ਅਗਰ ਤੁਸੀਂ ਵੀ ਖਰੀਦਣਾ ਚਾਹੁੰਦੇ ਹੋ ਵਧੀਆ ਤੇ ਖਰਾ ਸੋਨਾ ਚਾਂਦੀ, ਤਾਂ ਅਮਰੀਕਾ ਦੇ ਵਿੱਚ ਇੱਕੋ ਇੱਕ ਹੈ ਭਰੋਸੇਮੰਦ ਨਾਮ, ਖਾਦਿਮ ਜੁਐਲਰਸ। ਜੀ ਹਾਂ, ਖਾਦਿਮ ਜੁਐਲਰਸ। ਅਮਰੀਕਾ ਦੇ ਸ਼ਹਿਰ ਲਾਸ ਏਂਜਲਸ ਵਿੱਚ ਹਾਲ ਹੀ ਵਿੱਚ ਹੋਈਆਂ ਹਿੰਸਕ ਝੜਪਾਂ ਅਤੇ ਦੰਗਿਆਂ ਦੌਰਾਨ ਬਦਮਾਸ਼ਾਂ ਨੇ ਐਪਲ ਸਟੋਰ ਤੋਂ ਵੱਡੀ ਗਿਣਤੀ ਵਿੱਚ ਆਈਫੋਨ ਚੋਰੀ ਕਰ ਲਏ, ਪਰ ਹੁਣ ਇਹਨਾਂ ਚੋਰੀ ਹੋਏ ਆਈਫੋਨਾਂ ਨੇ ਆਪਣੇ ਆਪ ਚੇਤਾਵਨੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਨੇ। ਇਹਨਾਂ ਫੋਨਾਂ ਦੀ ਸਕਰੀਨ ਤੇ ਲਿਖਿਆ ਹੈ, "ਕਿਰਪਾ ਕਰਕੇ ਫੋਨ ਐਪਲ ਸਟੋਰ ਨੂੰ ਵਾਪਸ ਕਰੋ।" ਇਸ ਡਿਵਾਈਸ ਨੂੰ ਲੌਕ ਕਰ ਦਿੱਤਾ ਗਿਆ ਹੈ ਅਤੇ ਇਸ ਨੂੰ ਟਰੈਕ ਕੀਤਾ ਜਾ ਰਿਹਾ ਹੈ। ਸਥਾਨਕ ਪੁਲਿਸ ਨੂੰ ਸੂਚਿਤ ਕੀਤਾ ਜਾ ਰਿਹਾ ਹੈ। ਇਹ ਘਟਨਾ ਲਾਸ ਐਂਜਲਸ ਦੇ ਡਾਊਨਟਾਊਨ ਇਲਾਕੇ ਵਿੱਚ ਵਾਪਰੀ ਹੈ, ਜਿੱਥੇ ਪ੍ਰਵਾਸੀਆਂ ਤੇ ਕੀਤੀ ਜਾ ਰਹੀ ਕਾਰਵਾਈ ਖਿਲਾਫ ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਗਏ ਸਨ, ਪਰ ਕੁਝ ਘੰਟਿਆਂ ਵਿੱਚ ਹੀ ਵਿਰੋਧ ਹਿੰਸਕ ਹੋ ਗਿਆ ਅਤੇ ਦੁਕਾਨਾਂ ਵਿੱਚ ਭੰਨਤੋੜ ਅਤੇ ਲੁੱਟਮਾਰ ਸ਼ੁਰੂ ਹੋ ਗਈ। ਐਪਲ ਨੇ ਆਪਣੇ ਸਟੋਰਾਂ ਵਿੱਚ ਰੱਖੇ ਡੈਮੋ ਆਈਫੋਨ ਵਿੱਚ ਪਹਿਲਾਂ ਹੀ ਵਿਸ਼ੇਸ਼ ਸਾਫਟਵੇਅਰ ਸਥਾਪਿਤ ਕਰ ਦਿੱਤਾ ਹੈ। ਇਹ ਸਾਫਟਵੇਅਰ ਫੋਨ ਚੋਰੀ ਹੁੰਦੇ ਹੀ ਲੌਕ ਕਰ ਦਿੰਦਾ ਹੈ, ਇਸ ਨੂੰ ਟਰੈਕ ਕਰਨਾ ਸ਼ੁਰੂ ਕਰ ਦਿੰਦਾ ਹੈ ਅਤੇ ਇੱਕ ਚੇਤਾਵਨੀ ਸੁਨੇਹਾ ਦਿਖਾਉਂਦਾ ਹੈ। C N N ਦੀ ਰਿਪੋਰਟ ਅਨੁਸਾਰ ਐਪਲ ਨੇ ਇਹ ਸੁਰੱਖਿਆ ਵਿਸ਼ੇਸ਼ਤਾ ਸਿਰਫ ਸਟੋਰ ਵਿੱਚ ਰੱਖੇ ਡੈਮੋ ਫੋਨਾਂ ਲਈ ਬਣਾਈ ਹੈ। ਇਹ ਵਿਸ਼ੇਸ਼ਤਾ ਆਮ ਗਾਹਕਾਂ ਦੇ ਫੋਨਾਂ ਵਿੱਚ ਮੌਜੂਦ ਨਹੀਂ ਹੈ। ਐਪਲ ਸਾਲਾਂ ਤੋਂ ਇਸ ਤਕਨਾਲੋਜੀ ਦੀ ਵਰਤੋਂ ਸਟੋਰ ਵਿੱਚ ਚੋਰੀ ਨੂੰ ਰੋਕਣ ਲਈ ਕਰ ਰਿਹਾ ਹੈ। ਜਿਵੇਂ ਹੀ ਡੈਮੋ ਫੋਨ ਸਟੋਰ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ, ਇਹ ਆਪਣੇ ਆਪ ਲੌਕ ਹੋ ਜਾਂਦਾ ਹੈ ਅਤੇ ਟਰੈਕਿੰਗ ਸ਼ੁਰੂ ਹੋ ਜਾਂਦੀ ਹੈ। ਇਹਨਾਂ ਫੋਨਾਂ ਦੀ ਚੋਰੀ ਨਾਲ ਸੰਬੰਧਿਤ ਕਈ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ। ਇਹਨਾਂ ਵਿੱਚ ਕੁਝ ਲੋਕਾਂ ਨੇ ਐਪਲ ਸਟੋਰ ਵਿੱਚੋਂ ਫੋਨ ਚੋਰੀ ਕਰ ਲਏ, ਪਰ ਜਿਵੇਂ ਹੀ ਫੋਨ ਚਾਲੂ ਕੀਤਾ ਗਿਆ, ਸਕਰੀਨ ਤੇ ਇੱਕ ਚੇਤਾਵਨੀ ਦਿਖਾਈ ਦੇਣ ਲੱਗੀ ਅਤੇ ਫੋਨ ਨੇ ਕੰਮ ਕਰਨਾ ਬੰਦ ਕਰ ਦਿੱਤਾ।